ਹੋਰ ਤੋਂ ਨਹੀਂ ਹੋਈ। ਸੋ ਇਹਨਾਂ ਦੇ ਵਿੱਚ ਇੰਨੇ ਵੱਡੇ ਗੁਣ ਸੀ, ਮੈਂ ਇਹਨਾਂ ਦਾ ਗੁਣ ਬਿਆਨਾਂ 'ਚ ਨਹੀਂ ਕਹਿ ਸਕਦਾ। ਇਹ ਸਾਨੂੰ ਪਤਾ, ਜਿਨ੍ਹਾਂ ਨੇ ਇਹਨਾਂ ਦੇ ਨਾਲ ਜੌਬ ਕੀਤੀ ਹੈ, ਕਿ ਸ਼ਾਮ ਲਾਲ ਵਿੱਚ ਕਿੰਨੇ ਗੁਣ ਸੀ। ਠੰਡੇ ਸੁਭਾਅ ਦਾ ਮਾਲਕ ਸੀ, ਸਭ ਦੀ ਰਿਸਪੈਕਟ ਕਰਨ ਵਾਲਾ ਸੀ ਔਰ ਸਭ ਦੇ ਕੰਮ ਆਉਣ ਵਾਲਾ ਸੀ। ਫਿਰ ਇਹਨਾਂ ਦੀ ਵਾਈਫ ਸੀ ਕਮਲਾ ਜੀ, ਔਰ ਕਮਲਾ ਜਿਹੜੀ ਹੈ, ਜਦੋਂ ਵੀ ਸਾਡੇ ਯੂਨੀਵਰਸਿਟੀ 'ਚ ਕੋਈ ਇੱਧਰੋਂ ਜਾਂਦਾ ਸੀ, ਅਸੀਂ ਕਹਿ ਦਿੰਦੇ ਸੀ, ਜੇ ਰਾਤ ਨੂੰ ਕਿਤੇ ਕੋਈ ਟਿਕਾਣਾ ਨਹੀਂ ਮਿਲਦਾ ਤਾਂ ਬਾਬੂ ਸ਼ਾਮ ਲਾਲ ਜੀ ਕੋਲ ਅਟਕ ਜਿਓ। ਸ਼ਾਮ ਲਾਲ ਜੀ ਕੋਲ ਤਾਂ ਹੀ ਅਟਕ ਹੁੰਦਾ ਸੀ ਜੇ ਮੈਡਮ ਕਮਲਾ ਹੈ, ਜੇ ਭਾਈ ਉਹ ਰੋਟੀ ਬਣਾ ਕੇ ਦਿੰਦੀ ਸੀ, ਜੇ ਉਹ ਰਿਸਪੈਕਟ ਦਿੰਦੀ ਸੀ। ਸੋ ਜਿੰਨੀ ਉਹਨਾਂ ਨੇ ਆਓ ਭਗਤ ਕੀਤੀ ਹੈ ਸੱਜਣਾ ਦੀ, ਰਿਸ਼ਤੇਦਾਰਾਂ ਦੀ, ਮੁਲਾਜ਼ਮਾਂ ਦੀ, ਇੰਨੀ ਆਮ ਔਰਤ ਵੀ ਨਹੀਂ ਕਰ ਸਕਦਾ, ਨਹੀਂ ਕਰ ਸਕਦੀ। ਸੋ ਮੈਂ ਸ਼ਾਮ ਲਾਲ ਜੀ ਨੂੰ ਇੱਕ ਗੱਲ ਕਹੂੰਗਾ ਕਿ ਤੀਹ ਸਾਲ ਦੀ ਨੌਕਰੀ ਤੁਸੀਂ ਕੀਤੀ ਹੈ, ਤੀਹ ਸਾਲ ਤੁਹਾਨੂੰ ਉਹਨਾਂ ਨੇ ਦਫ਼ਤਰ ਵਿੱਚ ਭੇਜਿਆ ਹੈ। ਆਮ ਮੁਲਾਜ਼ਮ ਦੀ ਡਿਊਟੀ ਨੌਂ ਟੂ ਪੰਜ ਹੁੰਦੀ ਹੈ, ਲੇਕਿਨ ਜਿਹੜਾ ਕਿ ਡਰਾਈਵਰ ਹੁੰਦਾ ਹੈ, ਉਹਦੀ ਡਿਊਟੀ ਚੌਵੀ ਘੰਟੇ ਹੁੰਦੀ ਹੈ। ਜੇ ਅਫਸਰ ਨੇ ਹੈਦਰਾਬਾਦ ਜਾਣਾ ਹੈ, ਦਿੱਲੀ ਜਾਣਾ ਹੈ, ਤਾਂ ਸ਼ਾਮ ਲਾਲ ਜੀ ਨੇ ਤਿੰਨ ਵਜੇ ਉੱਠ ਕੇ ਜਾਣਾ ਹੈ। ਤਾਂ ਤਿੰਨ ਵਜੇ ਜੇ ਉੱਠ ਕੇ ਜਾਂਦਾ ਸੀ, ਤਾਂ ਉਹਦੇ ਲਈ ਜਿਹੜੀ ਰੋਟੀ ਪਾਣੀ ਦਾ ਇੰਤਜ਼ਾਮ ਸੀ, ਜਿਵੇਂ ਸਕੂਲ ਵਾਲੇ ਬੱਚਿਆਂ ਨੂੰ ਡੱਬਾ ਭਾ ਕੇ ਮਾ ਭਰ ਕੇ ਭੇਜਦੀਆਂ ਨੇ ਮਾਤਾਵਾਂ, ਇਸੇ ਤਰ੍ਹਾਂ ਉਸ ਕਮਲਾ ਨੇ ਵੀ ਇਹਨੂੰ ਰੋਟੀ ਪਾਣੀ ਦੀ ਸੇਵਾ ਕੀਤੀ ਹੈ। ਸੋ ਮੈਂ ਜ਼ਿਆਦਾ ਕੁਛ ਨਾ ਕਹਿੰਦਾ ਹੋਇਆ ਇਹਨਾਂ ਦੋਹਾਂ ਨੂੰ ਹੀ ਔਰ ਇਸ ਪਰਿਵਾਰ ਨੂੰ ਔਰ ਇਸ ਸੰਗਤ ਨੂੰ, ਜਿੰਨੇ ਵੀ ਰਿਸ਼ਤੇਦਾਰ ਵਿਰਾਜਮਾਨ ਹੋਏ ਨੇ, ਸਾਰਿਆਂ ਨੂੰ ਹੀ ਲੱਖ ਲੱਖ ਵਧਾਈ ਦਿੰਦਾ। ਔਰ ਮੁਲਾਜ਼ਮਾਂ ਨੂੰ ਵੀ ਇਹ ਗੱਲ ਕਹੂੰਗਾ, ਜਿਹੜੇ ਮੇਰੇ ਤੋਂ ਜੂਨੀਅਰ ਨੇ, ਮੈਂ ਸੀਨੀਅਰ ਨੂੰ ਤਾਂ ਮੈਂ ਨਹੀਂ ਕਹਿ ਸਕਦਾ, ਕਿ ਨੌਕਰੀ ਵੇਲੇ ਸ਼ਾਮ ਲਾਲ ਵਰਗੇ ਜਿਹੜੇ ਗੁਣ ਹੈ ਉਹ ਅਪਣਾਉਣੇ ਬਹੁਤ ਜ਼ਰੂਰੀ ਹੈ। ਜੇਕਰ ਤੁਸੀਂ ਇਹਦੇ ਵਰਗੇ ਗੁਣ ਅਪਣਾ ਲੈਂਦੇ ਹੋ ਤਾਂ ਅਫਸਰ ਜਿੰਨਾ ਮਰਜ਼ੀ ਸਖਤ ਹੋਵੇ ਤਾਂ ਉਹ ਵੀ ਨਰਮ ਹੋ ਜਾਂਦਾ ਹੈ। ਸੋ ਹੀ ਜ਼ਿਆਦਾ ਕੁਛ ਨਾ ਕਹਿੰਦਾ ਹੋਇਆ ਮੈਂ ਮਹਾਰਾਜ ਜੀ ਦਾ ਲੱਖੋਂ ਲੱਖ ਧੰਨਵਾਦ ਕਰਦਾ। ਮੈਂ ਇੱਕ ਜਗ੍ਹਾ ਪੜ੍ਹਿਆ ਹੈ, ये संत बड़े परमार्थी, शीतल जिनके अंग, तपश बुझावे औरों की, दे दे अपना रंग। ਕਿਉਂਕਿ ਅਸੀਂ ਲੋਕ ਸਵਾਰਥੀ ਹਾਂ, ਇਹ ਪਰਮਾਰਥੀ। ਅਸੀਂ ਤਾਂ ਹਰ ਵੇਲੇ ਸਾਡੇ ਸੈਲਫਿਸ਼ਨੈਸ ਹੈ, ਅਸੀਂ ਤਾਂ ਆਪਣੇ ਸਵਾਰਥਾਂ ਲਈ ਮੱਥੇ ਟੇਕਦੇ ਹਾਂ, ਅਰਜ਼ਾਂ ਕਰਦੇ ਹਾਂ, ਲੇਕਿਨ ਇਹ ਪਰਮਾਰਥ ਲਈ ਦਿਨ ਰਾਤ ਸਾਨੂੰ ਸੁਧਾਰਨ ਵਾਸਤੇ ਤੁਰੇ ਫਿਰਦੇ ਆ। ਫਿਰ ਜਿੰਨਾ ਮਰਜ਼ੀ ਅਸੀਂ ਕੌੜੇ ਕੁਪੱਤੇ ਹੋਈਏ, ਜਦੋਂ ਇਹਨਾਂ ਦੀ ਸ਼ਰਨ ਵਿੱਚ ਆ ਜਾਂਦੇ ਆ ਤਾਂ ਅਸੀਂ ਵੀ ਠੰਡੇ ਹੋ ਜਾਂਦੇ ਆ। ਕਹਿ ਤਾਂ ਹੀ ਕਿਹਾ ਕਿ ਸੰਤ ਬੜੇ ਪਰਮਾਰਥੀ, ਸੀਤਲ ਜਿਨ ਕੇ ਅੰਗ, ਤਪਸ਼ ਬੁਝਾਵੇ ਔਰੋਂ ਕੀ, ਦੇ ਦੇ ਆਪਣਾ ਰੰਗ। ਸੋ ਮੈਂ ਮਹਾਰਾਜ ਜੀ ਦਾ ਧੰਨਵਾਦ ਕਰਦਾ, ਬਹੁਤ ਬਹੁਤ ਸ਼ੁਕਰੀਆ ਇਹਨਾਂ ਦਾ, ਜਿਨ੍ਹਾਂ ਨੇ ਆਪਣੇ ਕੀਮਤੀ ਸਮੇਂ ਵਿੱਚੋਂ ਸਮਾਂ ਕੱਢ ਕੇ ਅੱਜ ਸਾਨੂੰ ਇੱਕ ਬੋਲ ਨਹੀਂ, ਇੱਕ ਸ਼ਬਦ ਨਹੀਂ, ਸਾਨੂੰ ਹਜ਼ਾਰਾਂ ਸ਼ਬਦ ਸੁਣਾ ਦਿੱਤੇ। ਸੋ ਅਸੀਂ ਇਹਨਾਂ ਦੇ ਸ਼ਬਦਾਂ ਨੂੰ ਗ੍ਰਹਿਣ ਕਰੀਏ। ਜਿਸ ਤਰ੍ਹਾਂ ਮਹਾਰਾਜ ਜੀ ਕਹਿੰਦੇ ਸੀ ਵੀ ਚੁਗਲੀ ਨਿੰਦਿਆ ਤੋਂ ਬਚੀਏ ਔਰ ਮਾੜੇ ਕਰਮਾਂ ਤੋਂ ਬਚੀਏ। ਸੋ ਸ਼ਾਮ ਲਾਲ ਜੀ, ਹੁਣ ਜਿਹੜਾ ਸਮਾਂ ਹੈ ਉਹ ਸੱਠ ਸਾਲ ਤੋਂ ਤੁਸੀਂ ਰਿਟਾਇਰ ਹੋਏ ਹੋ, ਹੁਣ ਸਮਾਜ ਨੂੰ ਸਮਾਂ ਦਿਓ। ਤੁਹਾਡੀਆਂ ਡਿਊਟੀਆਂ ਜਿਹੜੀਆਂ ਪਰਿਵਾਰਕ ਸੀਗੀਆਂ, ਬੱਚਿਆਂ ਦੀਆਂ ਡਿਊਟੀਆਂ ਸੀ, ਉਹ ਤੁਸੀਂ ਪੂਰੀਆਂ ਕਰ ਗਏ, ਕਿਉਂਕਿ ਬੱਚੇ ਤੁਹਾਡੇ ਫੋਰਨ 'ਚ ਸੈਟਲਡ ਹੈ, ਲੜਕਾ ਵੀ, ਬਹੂ ਵੀ, ਤੇ ਤੁਹਾਡੀ ਜਿਹੜੀ ਬੇਟੀ ਹੈ ਔਰ ਜਮਾਈ ਹੈ, ਉਹ ਵੀ ਸੈਟਲਡ ਹੈ। ਇਸ ਕਰਕੇ ਹੁਣ ਤੁਸੀਂ ਸਮਾਜ ਨੂੰ ਜਿਹੜਾ ਹੈਗਾ ਵੱਧ ਤੋਂ ਵੱਧ ਸਮਾਂ ਦਿਓ। ਇਹ ਸਮਾਜ ਵੀ ਤੁਹਾਨੂੰ ਉਡੀਕਦਾ ਹੈ। ਇਹ ਸਮਾਜ ਸਾਡਾ ਇੰਨਾ ਚੰਗਾ ਹੈ, ਜੇ ਆਪਾਂ ਸਮਾਜ ਵੱਲੋਂ ਇੱਕ ਕਦਮ ਕਰਦੇ ਹਾਂ ਤਾਂ ਸਮਾਜ ਦੋ ਕਦਮਾਂ ਦਿੰਦਾ ਹੈ। ਸੋ ਇਹ ਆਪਣੀ ਡਿਊਟੀ ਤਨਦੇਹੀ ਨਾਲ ਹੁਣ ਸਮਾਜ ਨੂੰ ਡਿਊਟੀ ਦਿਓ। ਮੈਂ ਜ਼ਿਆਦਾ ਨਾ ਕੁਛ ਕਹਿੰਦਾ ਹੋਇਆ ਮਹਾਰਾਜ ਜੀ ਤੋਂ ਔਰ ਸੰਗਤ ਜੀ ਤੋਂ ਮਾਫੀ ਮੰਗਦਾ ਜੇ ਕੁਛ ਮੇਰੇ ਤੋਂ ਵੱਧ ਘੱਟ ਬੋਲਿਆ ਗਿਆ ਹੋਵੇ। ਸਤਿ ਸਾਹਿਬ, ਸਤਿ ਸਾਹਿਬ, ਸਤਿ ਸਾਹਿਬ।
ਸ਼੍ਰੀ ਜੀਤ ਰਾਮ ਜੀ ਨੀਲੇ ਵਾਲੇ ਸ਼ਾਮ ਲਾਲ ਜੀ ਦੇ ਜੀਵਨ ਬਾਰੇ ਔਰ ਉਹਨਾਂ ਦੀ ਸਰਵਿਸ ਦੌਰਾਨ ਆਪਣੇ ਵਿਚਾਰ ਸਾਂਝੇ ਕੀਤੇ ਹਨ। ਬੜੇ ਹੀ ਵਿਸਤਾਰ ਦੇ ਨਾਲ ਸਰਵਿਸ ਦੇ ਦੌਰਾਨ ਦੱਸਿਆ ਹੈ ਉਹਨਾਂ ਦਾ ਜਿਹੜਾ ਸੁਭਾਅ ਕਿੰਨਾ ਮਿੱਠ ਬੋਲੜਾ ਹੈ। ਸੋ ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਸ਼ਾਮ ਲਾਲ ਜੀ ਦੇ ਰਿਸ਼ਤੇਦਾਰ, ਸ਼ਾਮ ਲਾਲ ਜੀ ਦੇ ਸਟਾਫ, ਨਗਰ ਮੱਖੂਪੁਰ ਬਹੁਤ ਹੀ ਹੁੰਮ ਹੁਮਾ ਕੇ ਪੁੱਜਿਆ ਹੈ। ਇਹ ਸ਼ਾਮ ਲਾਲ ਜੀ ਦਾ ਜਿਹੜਾ ਹੈ ਪਿਆਰ ਹੈ, ਉਸ ਦੀ ਇੱਕ ਨਿਸ਼ਾਨੀ ਹੈ। ਸੋ ਮੈਂ ਭਾਟੀ ਸਾਹਿਬ ਨੂੰ ਕਿਹਾ ਸੀ, ਉਹਨਾਂ ਨੇ ਡਿਊਟੀ ਮੇਰੀ ਲਾਤੀ, ਧੰਨਵਾਦ ਦੀ। ਮੈਂ ਆਪਣੇ ਮੰਦਰ ਕਮੇਟੀ ਵੱਲੋਂ, ਆਪਣੇ ਨਗਰ ਵੱਲੋਂ ਸਾਰੇ ਹੀ ਆਏ ਹੋਏ ਮਹਾਂਪੁਰਸ਼ਾਂ ਦਾ, ਸਾਰੀ ਹੀ ਸੰਗਤ ਦਾ, ਸ਼ਾਮ ਲਾਲ ਦੇ ਮਿੱਤਰਾਂ ਸੱਜਣਾਂ ਦਾ, ਰਿਸ਼ਤੇਦਾਰਾਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਕੋਟ ਕੋਟ ਧੰਨਵਾਦ ਕਰਦਾ ਹਾਂ। ਬੇਨਤੀ ਕਰਦਾ ਹਾਂ ਸਾਰੀ ਹੀ ਸੰਗਤ ਨੂੰ, ਲੰਗਰ ਪ੍ਰਸ਼ਾਦਾ ਜਿਹੜਾ ਹੈ ਪਰਿਵਾਰ ਦੇ ਵੱਲੋਂ ਤਿਆਰ ਹੈ। ਪਹਿਲਾਂ ਜਿਹੜਾ ਹੈ ਭਾਈਆਂ ਨੇ ਲੰਗਰ ਪ੍ਰਸ਼ਾਦਾ ਪਾਣਾ ਹੈ, ਉਸ ਤੋਂ ਬਾਅਦ ਫਿਰ ਬੀਬੀਆਂ ਨੇ ਲੰਗਰ ਪ੍ਰਸ਼ਾਦਾ ਪਾ ਕੇ ਜਾਣਾ ਹੈ। ਇੱਕ ਵਾਰੀ ਸਾਰਿਆਂ ਦਾ ਫਿਰ ਦਿਲ ਦੀਆਂ ਗਹਿਰਾਈਆਂ ਤੋਂ ਬਹੁਤ ਬਹੁਤ ਧੰਨਵਾਦ। ਸਤਿ ਸਾਹਿਬ, ਸਤਿ ਸਾਹਿਬ, ਸਤਿ ਸਾਹਿਬ।